ਕਹਿੰਦੇ ਮਾਲਕ ਆਪਣੇ ਪਿਆਰਿਆਂ ਦਾ ਨਾ ਦੁੱਖ ਜਿਹੜਾ ਸਹਾਰ ਨਹੀਂ ਸਕਦਾ, ਉਹ ਆਪਣੇ ਪਿਆਰਿਆਂ ਦੀ ਤਕਲੀਫ ਜਿਹੜੀ ਸਹਿ ਨਹੀਂ ਸਕਦਾ। ਸੋ ਇਸ ਤਰ੍ਹਾਂ ਜਿਹੜਾ ਉਹਨਾਂ ਨੂੰ ਪਰੇਸ਼ਾਨ ਕਰਦਾ ਹੈ ਜਾਂ ਉਹਨਾਂ ਦੀ ਨਿੰਦਿਆ ਕਰਦਾ ਹੈ, ਮਹਾਰਾਜ ਜੀ ਕਹਿੰਦੇ, ਜੋ ਜੋ ਤੇਰੇ ਭਗਤ ਦੁਖਾਏ ਤਤ ਕਾਲ ਤੁਮ ਮਾਰਾ। ਜਿਹੜੇ ਤੇਰੇ ਭਗਤਾਂ ਨੂੰ ਜਿਹਨੇ ਦੁਖਾਇਆ, ਉਹਨੂੰ ਬੜਾ ਭੈੜਾ, ਮਹਾਰਾਜ ਜੀ ਨੇ ਉਹਨੂੰ ਬੜੀ ਭੈੜੀ ਸਜ਼ਾ ਦਿੱਤੀ। ਜਿਹੜਾ ਮਰਜ਼ੀ ਇਤਿਹਾਸ ਚੁੱਕ ਕੇ ਦੇਖ ਲਓ, ਜਿਨ੍ਹਾਂ ਨੇ ਉਸ ਦੇ ਭਗਤਾਂ ਨੂੰ ਦੁਖਾਇਆ ਜਾਂ ਉਹਨਾਂ ਦੇ ਨਾਲ ਕੋਈ ਗਲਤ ਕੀਤਾ, ਇੱਥੋਂ ਤੱਕ ਆਪਾਂ ਇਤਿਹਾਸ ਪੜ੍ਹਦੇ ਹਾਂ, ਉਹਨਾਂ ਦੀਆਂ ਜੜ੍ਹਾਂ ਹੀ ਖਤਮ ਹੋ ਗਈਆਂ, ਜੜ੍ਹਾਂ ਹੀ ਪੁੱਟੀਆਂ ਗਈਆਂ। ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਨਾ, ਤੇ ਨੂਰੇ ਮਾਏ ਨੂੰ ਮਹਾਰਾਜ ਜੀ ਨੇ ਦੱਬ ਦਾ ਬੂਟਾ ਤੀਰ ਦੇ ਨਾਲ ਏਦਾਂ ਪੱਟ ਕੇ ਥੱਲਿਓਂ, ਕਹਿੰਦੇ ਏਦਾਂ ਜੜ੍ਹ ਪੁੱਟੀ ਗਈ ਅੱਜ ਇੱਥੋਂ ਖਤਮ। ਤੇ ਮੁਗਲ ਸਲਤਨਤ ਦੀ ਫਿਰ ਮੁਗਲ ਸਾਮਰਾਜ ਦੀ ਜੜ੍ਹ ਪੁੱਟੀ ਗਈ।